ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Raulapunjab ਤੇ। ਦੋਸਤੋ, ਜਦੋਂ ਵੀ ਪੰਜਾਬੀ ਇੰਡਸਟਰੀ ਵਿੱਚ ਕੋਈ ਵੱਡੀ ਫਿਲਮ ਆਉਣ ਵਾਲੀ ਹੋਵੇ, ਕਦੇ ਕਿਸੇ ਦੇ ਦਿਲ ਨੂੰ ਖੁਸ਼ੀ ਹੁੰਦੀ ਹੈ ਤੇ ਕਦੇ ਕਿਸੇ ਦੇ ਦਿਲ ਨੂੰ ਚੋਟ ਪੈਂਦੀ ਹੈ। ਪਰ ਇਸ ਵਾਰੀ ਗੱਲ ਸਿਰਫ ਦਿਲਾਂ ਦੀ ਨਹੀਂ, ਗੱਲ ਧਰਮ ਦੀ ਹੋ ਰਹੀ ਹੈ। gippy grewal, ਜਿਸ ਦਾ ਨਾਮ ਪੰਜਾਬੀ ਸਿਨੇਮਾ 'ਚ ਇੱਕ ਵੱਡਾ ਪੱਧਰ ਹੈ, ਉਸ ਦੀ ਆਉਣ ਵਾਲੀ ਫਿਲਮ ਅਕਾਲ ਅਜੇ ਰਿਲੀਜ਼ ਵੀ ਨਹੀਂ ਹੋਈ ਸੀ, ਪਰ ਵਿਵਾਦਾਂ ਨੇ ਉਸ ਨੂੰ ਪਹਿਲਾਂ ਹੀ ਘੇਰ ਲਿਆ। ਦਸ ਅਪ੍ਰੈਲ ਨੂੰ ਰਿਲੀਜ਼ ਹੋਣ ਵਾਲੀ ਇਸ ਫਿਲਮ ਦੀ ਬਣਤਰ 'ਚ ਬਾਲੀਵੁੱਡ ਦਾ ਧਰਮਾ ਪ੍ਰੋਡਕਸ਼ਨ ਵੀ ਜੁੜਿਆ ਹੋਇਆ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਫਿਰ ਇੱਕ ਦਿਨ ਕੁਝ ਨਿਹੰਗ ਸਿੰਘਾਂ ਨੇ, ਜਥੇਬੰਦੀਆਂ ਨੇ ਪੰਜਾਬ ਦੇ ਵੱਖ-ਵੱਖ ਸਿਨੇਮਾ ਘਰਾਂ 'ਚ ਜਾ ਕੇ ਫਿਲਮ ਦੇ ਪੋਸਟਰ ਉਤਾਰਨੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਸਿਨੇਮਾ ਮਾਲਕਾਂ ਨੂੰ ਸਿੱਧਾ ਕਿਹਾ, ਜੇ ਇਹ ਫਿਲਮ ਤੁਸੀਂ ਲਾਈ ਤਾਂ ਨੁਕਸਾਨ ਦੇ ਜ਼ਿੰਮੇਦਾਰ ਤੁਸੀਂ ਖੁਦ ਹੋਵੋਗੇ। ਪ੍ਰਸ਼ਨ ਇਹ ਨਹੀਂ ਕਿ ਉਹ ਧਮਕੀ ਸੀ ਜਾਂ ਚੇਤਾਵਨੀ, ਪ੍ਰਸ਼ਨ ਇਹ ਹੈ ਕਿ ਆਖਿਰ ਇਤਰਾਜ਼ ਕਿਉਂ? ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਫਿਲਮ ਵਿੱਚ ਬਾਣਾ ਪਾਏ ਲੋਕਾਂ ਵੱਲੋਂ ਸਿੱਖ ਧਰਮ ਦੀ ਮਜ਼ਾਕ ਉਡਾਈ ਗਈ ਏ। ਉਹ ਕਹਿੰਦੇ ਨੇ ਕਿ ਕੋਈ ਵੀ ਘੋਨਾ ਮੋਨਾ ਜਾਂ ਬੀੜੀ ਪੀਣ ਵਾਲਾ ਵਿਅਕਤੀ ਗੁਰੂ ਦੇ ਨੀਲੇ ਬਾਣੇ ਦੀ ਬੇਅਦਬੀ ਨਹੀਂ ਕਰ ਸਕਦਾ। ਉਹਨਾਂ ਵੱਲੋਂ ਪੋਸਟਰ ਉਤਾਰਦੇ ਹੋਏ ਵੀਡੀਓ ਵੀ ਆ ਚੁੱਕੀ ਹੈ, ਜਿਸ 'ਚ ਉਹ ਲਿਖਦੇ ਹਨ, ਸਿੱਖੀ ਇੰਨੀ ਥੱਲੇ ਨਹੀਂ ਆ ਗਈ ਕਿ ਇਹੋ ਜਿਹੇ ਲੋਕ ਸਿੱਖ ਧਰਮ ਦੀ ਸੇਧ ਦੇਣ। ਜਿਹੜੇ ਸ਼ੂਟਿੰਗਾਂ ਤੋਂ ਬਾਅਦ ਬਾਹਰ ਸਿਗਰਟ ਪੀਂਦੇ ਨੇ, ਉਹ ਬਾਣਾ ਪਾ ਕੇ ਕੌਮ ਨੂੰ ਸਿੱਖਿਆ ਦਿੰਦੇ ਨੇ। ਉਹਨਾਂ ਨੇ ਨਕਲੀ ਦਾੜ੍ਹੀਆਂ, ਨਕਲੀ ਲਿਬਾਸ ਤੇ ਅਸਲੀ ਜਜ਼ਬਾਤਾਂ ਨਾਲ ਖੇਡਣ ਦਾ ਦੋਸ਼ ਲਾਇਆ। ਹੁਣ ਦਿਲਚਸਪ ਗੱਲ ਇਹ ਹੈ ਦੋਸਤੋ ਕਿ ਇਹ ਫਿਲਮ ਆਖਿਰ ਕਿੰਨੀ ਵਾਜਬ ਜਾਂ ਗਲਤ ਚੀਜ਼ ਦਿਖਾ ਰਹੀ ਸੀ? ਕੀ ਸੱਚਮੁੱਚ ਧਰਮ ਦੀ ਬੇਅਦਬੀ ਹੋਈ ਸੀ ਜਾਂ ਇਹ ਸਿਰਫ ਇੱਕ ਕਲਾਤਮਕ ਅਭਿਵਿਅਕਤੀ ਸੀ? ਨਿਹੰਗ ਸਿੰਘ ਸਹੀ ਨੇ ਜਾਂ gippy grewal? ਸਿਨੇਮਾ ਘਰਾਂ ਦੇ ਰਾਹੀਂ ਜੇਕਰ ਕੋਈ ਸੰਦੇਸ਼ ਦਿੱਤਾ ਜਾ ਰਿਹਾ ਸੀ ਤਾਂ ਕੀ ਇਹ ਇਤਰਾਜ਼ਯੋਗ ਸੀ? ਅਤੇ ਸਭ ਤੋਂ ਵੱਡੀ ਗੱਲ, ਇਹ ਫਿਲਮ ਹੁਣ ਰਿਲੀਜ਼ ਹੋਵੇਗੀ ਜਾਂ ਨਹੀਂ? ਕਮੈਂਟ ਕਰਕੇ ਦੱਸੋ ਦੋਸਤੋ ਕਿ ਤੁਸੀਂ ਵੀ ਸਮਝਦੇ ਹੋ ਕਿ ਧਰਮ ਤੇ ਆਸਰਾ ਲੈ ਕੇ ਮਨੋਰੰਜਨ ਕਰਨਾ ਠੀਕ ਨਹੀਂ ਜਾਂ ਇਹ ਸਿਰਫ ਸਨਸਨੀ ਫੈਲਾਉਣ ਵਾਲਾ ਇੱਕ ਹੋਰ ਵਿਵਾਦ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ।